ਸੁਖਬੀਰ ਸਿੰਘ ਬਾਦਲ ਦੇ ਗੈਂਗਸਟਰਾਂ ਨਾਲ ਨੇ ਤਾਲੁਕਾਤ। <laughs> ਦੋਸਤੋ, ਇਹ ਗੱਲ ਅਸੀਂ ਨਹੀਂ ਕਹਿ ਰਹੇ, ਇਹ ਗੱਲ ਕਹਿ ਰਹੇ ਨੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਜੀ। ਉਹਨਾਂ ਦੇ ਸਿੱਧੇ ਇਲਜ਼ਾਮ ਨੇ, ਵਿਦੇਸ਼ਾਂ 'ਚ ਬੈਠੇ ਗੈਂਗਸਟਰਾਂ ਤੋਂ ਪਿੰਡ ਦੇ ਲੋਕਾਂ ਨੂੰ, ਸਰਪੰਚਾਂ ਨੂੰ ਵੀਡੀਓ ਕਾਲਾਂ ਕਰਾ ਕੇ, ਕਾਲਾਂ ਕਰਾ ਕੇ ਡਰਾਇਆ ਧਮਕਾਇਆ ਗਿਆ ਹੈ। ਬਾਦਲ ਸਾਹਿਬ, ਤੁਹਾਡੇ ਕਹੇ ਤੇ, ਬਿਲਕੁਲ ਸੁਖਬੀਰ ਬਾਦਲ ਸਾਹਿਬ, ਤੁਹਾਡੇ ਤਾਲੁਕਾਤ ਗੈਂਗਸਟਰਾਂ ਦੇ ਨਾਲ ਨੇ, ਵੱਡੇ ਵੱਡੇ ਖੁਲਾਸੇ ਕੀਤੇ ਗਏ ਨੇ ਜਲੰਧਰ ਵਿੱਚ ਰਾਮਨੌਮੀ ਦੇ ਪ੍ਰੋਗਰਾਮ 'ਚ ਪਹੁੰਚੇ ਅਮਨ ਅਰੋੜਾ ਜੀ ਵੱਲੋਂ। ਸੋ ਕਿੰਨੀ ਕੁ ਸੱਚਾਈ ਹੈ ਦੇਖ ਲਓ, ਜਾਂਚ ਹੋਣ ਲੱਗੀ ਹੈ ਹੁਣ। ਬਿਲਕੁਲ ਅਮਨ ਅਰੋੜਾ ਜੀ ਨੇ ਸਾਫ਼ ਤੌਰ ਤੇ ਕਹਿਤਾ ਕਿ ਪੰਜਾਬ ਸਰਕਾਰ ਤੋਂ ਇਸ ਗੱਲ ਦੀ ਜਾਂਚ ਕਰਨ ਦੀ ਗੁਜ਼ਾਰਿਸ਼ ਕਰਨਗੇ। ਸੋ ਤਰਨਤਾਰਨ ਇਲੈਕਸ਼ਨ ਖਤਮ ਹੋ ਗਏ, ਰਾਜਨੀਤਿਕ ਬਿਆਨਬਾਜ਼ੀਆਂ ਹਲੇ ਵੀ ਜਾਰੀ ਨੇ। ਇਸ ਦੇ ਚੱਲਦੇ ਹੋਏ ਜਲੰਧਰ ਰਾਮਨੌਮੀ ਦੇ ਪ੍ਰੋਗਰਾਮ ਵਿੱਚ ਪਹੁੰਚੇ ਅਮਨ ਅਰੋੜਾ ਸੁਖਬੀਰ ਸਿੰਘ ਬਾਦਲ ਤੇ ਤਿੱਖੇ ਤੰਜ ਕੱਸਦੇ ਹੋਏ ਨਜ਼ਰ ਆਏ। ਉਹਨਾਂ ਸਾਫ਼ ਤੌਰ ਦੇ ਉੱਪਰ ਕਹਿ ਦਿੱਤਾ ਪੱਤਰਕਾਰਾਂ ਨੂੰ ਵੀ ਭਾਈ, ਜੋ ਅਕਾਲੀ ਦਲ ਦੇ ਮੁਖੀ ਨੇ ਸੁਖਬੀਰ ਸਿੰਘ ਬਾਦਲ, ਉਹਨਾਂ ਦੇ ਸਿੱਧੇ ਤਾਲੁਕਾਤ ਨੇ ਗੈਂਗਸਟਰਾਂ ਦੇ ਨਾਲ। ਵਿਦੇਸ਼ਾਂ 'ਚ ਬੈਠੇ ਗੈਂਗਸਟਰਾਂ ਤੋਂ ਪਿੰਡਾਂ ਦੇ ਲੋਕਾਂ ਨੂੰ, ਸਰਪੰਚਾਂ ਨੂੰ ਫੋਨ ਕਰਵਾਏ, ਧਮਕੀਆਂ ਦਿੱਤੀਆਂ, ਵੀਡੀਓ ਕਾਲਾਂ ਕੀਤੀਆਂ ਕਿ ਬਈ ਵੋਟਾਂ ਅਕਾਲੀ ਦਲ ਨੂੰ ਹੀ ਪਾਣੀਆਂ ਨੇ। ਆਹ ਤਰਨ ਤਾਰਨ 'ਚ ਦੂਜੇ ਨੰਬਰ ਤੇ ਪਹੁੰਚੇ ਨੇ। ਸਿੱਧੇ ਤੌਰ ਦੇ ਉੱਪਰ ਡਰਾਉਣ ਧਮਕਾਉਣ ਦੀ ਗੱਲ ਜਿਹੜੀ ਹੈਗੀ ਹੈ ਅਮਨ ਅਰੋੜਾ ਜੀ ਨੇ ਰੱਖਤੀ ਸਾਹਮਣੇ ਮੀਡੀਆ ਦੇ, ਤੇ ਇਹ ਵੀ ਕਿਹਾ ਬਈ ਹੁਣ ਤਾਂ ਪੰਜਾਬ ਸਰਕਾਰ ਨੂੰ ਕਹਿ ਕੇ ਇਹਦੀ ਜਾਂਚ ਕਰਵਾਵਾਂਗੇ, ਇਹਦੀ ਜਾਂਚ ਹੋਊਗੀ ਕਿ ਗੈਂਗਸਟਰਾਂ ਤੋਂ ਫੋਨ ਕਿਵੇਂ ਕਰਵਾਏ ਸੁਖਬੀਰ ਸਿੰਘ ਬਾਦਲ ਨੇ, ਵੋਟਾਂ ਪਵਾਉਣ ਵਾਸਤੇ ਧਮਕੀਆਂ ਦਵਾਈਆਂ। ਬਾਹਲੇ ਖੁਸ਼ ਹੋਣ ਦੀ ਲੋੜ ਨਹੀਂ ਹੈ, ਇਹਦੇ ਨਤੀਜੇ ਤੁਹਾਨੂੰ ਭੁਗਤਣੇ ਪੈਣੇ ਆ। ਇਹ ਅਮਨ ਅਰੋੜਾ ਜੀ ਦੇ ਲਫ਼ਜ਼ ਨੇ। ਉਹ ਸੁਖਬੀਰ ਸਿੰਘ ਬਾਦਲ ਸਾਹਿਬ ਦੇਖ ਲਓ, ਹੁੰਦਾ ਜੇ ਬਚਾਓ, ਨਹੀਂ ਤਾਂ ਹੁਣ ਫਿਰ ਹੋਣ ਲੱਗੀ ਹੈ ਜਾਂਚ। ਜਿਵੇਂ ਮਜੀਠੀਆ ਸਾਹਿਬ ਤੇ ਸ਼ਿਕੰਜਾ ਕਸਿਆ ਗਿਆ ਕਿ ਆਉਣ ਵਾਲੇ ਸਮੇਂ ਤੇ ਸੁਖਬੀਰ ਸਿੰਘ ਬਾਦਲ ਤੇ ਵੀ ਇੱਕ ਸ਼ਿਕੰਜਾ ਕਸਿਆ ਜਾਊਗਾ। ਕਿ ਸਾਨੂੰ ਦੇਖਣ ਨੂੰ ਮਿਲੂਗਾ ਕਿ ਜਾਂਚ ਦੇ ਵਿੱਚ ਜਿਹੜੀਆਂ ਆਰੋਪ ਲਗਾਏ ਗਏ ਨੇ ਉਹ ਸਾਹਮਣੇ ਆਉਣਗੇ, ਜਾਂ ਕਿ ਫਿਰ ਇਹ ਸਿਆਸੀ ਬਿਆਨ ਬਿਆਨ ਹੀ ਰਹਿ ਜਾਊਗਾ, ਸਿਆਸੀ ਬਿਆਨਾਂ ਵਾਂਗੂ ਇਹ ਬਿਆਨ ਵੀ ਚੱਲ ਗਿਆ ਤੇ ਖਤਮ ਹੋ ਜਾਊਗਾ। ਸੋ ਇਹ ਤਾਂ ਅਗਲਾ ਸਮਾਂ ਹੀ ਦੱਸੂਗਾ। ਲੇਕਿਨ ਫਿਲਹਾਲ ਅਮਨ ਅਰੋੜਾ ਨੇ ਬੜੇ ਗੰਭੀਰ ਇਲਜ਼ਾਮ ਸਿੱਧੇ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ ਲਗਾਤੇ।
ਸੋ ਪ੍ਰਧਾਨ ਸਾਹਿਬ ਤੇ ਪ੍ਰਧਾਨ ਸਾਹਿਬ ਦੇ ਵੱਲੋਂ ਲਗਾਏ ਗਏ ਇਲਜ਼ਾਮਾਤ ਜਿਹੜੇ ਨੇ ਹੁਣ ਮੀਡੀਆ 'ਚ ਆ ਗਏ ਨੇ, ਅਖਬਾਰਾਂ 'ਚ ਛਪ ਗਏ ਨੇ। ਹੁਣ ਇਹਨਾਂ ਬਿਆਨਾਂ ਤੋਂ ਬਾਅਦ ਕੋਈ ਪਲਟਵਾਲ ਵੀ ਸੁਖਬੀਰ ਸਿੰਘ ਬਾਦਲ ਵੱਲੋਂ ਹੋਏਗਾ, ਇਹਦੀ ਵੀ ਉਡੀਕ ਰਹੇਗੀ, ਕਿਉਂਕਿ ਸੁਖਬੀਰ ਸਿੰਘ ਬਾਦਲ ਸਾਹਿਬ ਇਸ ਵਿਸ਼ੇ 'ਚ ਕੁਝ ਬੋਲਣਾ ਪਸੰਦ ਕਰਨਗੇ ਜਾਂ ਕਿ ਚੁੱਪ ਰਹਿਣਗੇ, ਇਹ ਵੀ ਵੇਖਣਾ ਹੋਏਗਾ। ਪਰ ਇਹ ਸਭ ਦੇ ਵਿੱਚ ਇਹ ਜ਼ਰੂਰ ਕਲੀਅਰ ਕਰ ਗਏ ਅਮਨ ਅਰੋੜਾ ਸਾਹਿਬ ਕਿ ਪੰਜਾਬ ਦੇ ਵਿੱਚ ਗੈਂਗਸਟਰ ਵਾਦ ਦੇਣ ਵਾਲੇ ਅਕਾਲੀ ਦਲ ਤੇ ਕਾਂਗਰਸ ਹੈ। ਤੁਸੀਂ ਵੀ ਇੱਦਾਂ ਹੀ ਸਮਝਦੇ ਕਿ ਪੰਜਾਬ ਨੂੰ ਕਾਂਗਰਸ ਤੇ ਅਕਾਲੀ ਨੇ ਜਿਹੜੀ ਗੈਂਗਸਟਰਵਾਦ ਦਿੱਤੀ ਹੈ? ਦਿੱਤੀ ਹੋਏਗੀ, ਬਿਲਕੁਲ ਦਿੱਤੀ ਹੋਏਗੀ, ਕਿਉਂਕਿ ਇਹ ਤਾਂ ਪੁਰਾਣੇ ਖਬਰਾਂ ਨੇ, ਗੈਂਗਸਟਰ ਇੱਥੇ ਫੜਿਆ ਗਿਆ, ਗੈਂਗਸਟਰ ਉੱਥੇ ਮੁੱਠਭੇੜ ਹੋ ਗਈ। ਪਰ ਸਾਡੀ ਸਰਕਾਰ, ਮਾਨ ਸਾਹਿਬ ਦੀ ਸਰਕਾਰ ਵੀ ਗੈਂਗਸਟਰਾਂ ਨੂੰ ਫੜਨ ਵਾਸਤੇ, ਉਹਨਾਂ ਦੇ ਠੱਲ ਪਾਉਣ ਵਾਸਤੇ ਦਿਨ ਰਾਤ ਲੱਗੀ ਹੋਈ ਹੈ। ਲੱਗਦਾ ਤੁਹਾਨੂੰ ਖਬਰਾਂ ਤੇ ਸਾਰਾ ਕੁਝ ਹੋ ਰਿਹਾ? ਤਾਂ ਬਿਲਕੁਲ ਅਮਨ ਅਰੋੜਾ ਜੀ ਨੇ ਕਿਹਾ ਕਿ ਮਾਨ ਸਰਕਾਰ ਗੈਂਗਸਟਰਾਂ ਦੇ ਖਿਲਾਫ ਬੜੀ ਸਖਤ ਹੋਈ ਪਈ ਹੈ, ਵੱਡੇ ਐਕਸ਼ਨ ਲਿੱਤੇ ਜਾ ਰਹੇ ਨੇ। ਸੋ ਹੁਣ ਇਸ ਗੱਲ ਦੀ ਜਾਂਚ ਹੋਏਗੀ ਕਿ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਗੈਂਗਸਟਰਾਂ ਦੇ ਨਾਲ ਕੀ ਤਾਲੁਕਾਤ ਨੇ, ਕੀ ਮੇਲ ਮਿਲਾਪ ਹੈ। ਉਹਨਾਂ ਨੇ ਕਿਹਾ ਕਿ ਸੁਖਬੀਰ ਸਿੰਘ ਬਾਦਲ ਸਾਹਿਬ ਯਾਦ ਕਰ ਲੈਣ, ਲੋਕੀ ਹਲੇ ਭੁੱਲੇ ਨਹੀਂ ਹੈਗੇ, ਜਦੋਂ ਅਕਾਲੀ ਸਰਕਾਰ ਸੀ ਉਸ ਵੇਲੇ ਵੀ ਗੈਂਗਸਟਰਾਂ ਵੱਲੋਂ ਲੋਕਾਂ ਦੇ ਉੱਪਰ ਕਿਸ ਤਰ੍ਹਾਂ ਡਰਾਇਆ ਧਮਕਾਇਆ ਜਾਂਦਾ ਸੀ, ਕੁੱਟਮਾਰ ਹੁੰਦੀ ਸੀ, ਕੱਟ ਕੱਟ ਕੇ ਲੋਕੀ ਮਾਰੇ ਜਾਂਦੇ ਸੀ। ਸੋ ਉਹ ਸਿੱਧੇ ਤੌਰ ਤੇ ਨਤੀਜਾ ਦੇ ਗਏ ਕਿ ਪੰਜਾਬ ਨੂੰ ਕਾਂਗਰਸ ਤੇ ਅਕਾਲੀ ਦਲ ਦੀ ਦੇਣ ਹੈ ਗੈਂਗਸਟਰਵਾਦ। ਸੋ ਇਸ ਗੱਲ ਨੂੰ ਤੁਸੀਂ ਕਿਸ ਤਰ੍ਹਾਂ ਮੰਨਦੇ ਹੋ? ਪਰ ਹੁਣ ਵੇਖਣਾ ਤਾਂ ਇਹੀ ਹੈ ਕਿ ਜੋ ਅਮਨ ਅਰੋੜਾ ਨੇ ਇਲਜ਼ਾਮ ਲਗਾਏ ਨੇ ਸੁਖਬੀਰ ਸਿੰਘ ਬਾਦਲ ਤੇ ਕਿ ਉਹਨਾਂ ਦੇ ਗੈਂਗਸਟਰਾਂ ਦੇ ਨਾਲ ਤਾਲੁਕਾਤ ਨੇ, ਵਿਦੇਸ਼ਾਂ 'ਚੋਂ ਫੋਨ ਕਰਵਾਏ ਗਏ, ਵੀਡੀਓ ਕਾਲਾਂ ਕਰਵਾਈਆਂ ਗਈਆਂ, ਡਰਾਇਆ ਗਿਆ, ਧਮਕਾਇਆ ਗਿਆ, ਤਾਂ ਤਰਨ ਤਾਰਨ ਚੋਣਾਂ ਦੇ ਵਿੱਚ ਅਕਾਲੀ ਦਲ ਦੂਜੇ ਨੰਬਰ ਤੇ ਆਇਆ। ਪਰ ਅਮਨ ਅਰੋੜਾ ਸਾਹਿਬ, ਜਿੱਤ ਤਾਂ ਤੁਹਾਡੀ ਪਾਰਟੀ ਦੀ ਉਹ ਹੋਈ ਹੈ, ਫਿਰ ਕਾਹਨੂੰ ਇੰਨੀ ਚਿੰਤਾ ਕਰਦੇ ਹੋ? ਪਰ ਨਹੀਂ, ਕਹਿੰਦੇ 2027 ਤੋਂ ਪਹਿਲਾਂ ਪਹਿਲਾਂ ਇਸ ਚੀਜ਼ ਦਾ ਖਮਿਆਜਾ ਭੁਗਤਣਾ ਪੈਣਾ ਹੈ ਅਕਾਲੀ ਦਲ ਨੂੰ। ਸੋ ਲੱਗਦਾ ਕਿ ਇਹ ਚੀਜ਼ ਠੀਕ ਹੋਊਗੀ, ਸਾਹਮਣੇ ਆਊਗੀ। ਅਮਨ ਅਰੋੜਾ ਜੀ ਦੇ ਇਹ ਬਿਆਨ ਜਿਹੜੇ ਹੈਗੇ ਨੇ ਸੁਖਬੀਰ ਸਿੰਘ ਬਾਦਲ ਨੂੰ ਚੱਕਰਾਂ 'ਚ ਪਾ ਸਕਦੇ ਨੇ। ਤੁਹਾਨੂੰ ਕਿਵੇਂ ਲੱਗਦਾ ਹੈ? ਪਰ ਮੈਨੂੰ ਤਾਂ ਲੱਗਦਾ ਕਿ ਇਹ ਬਿਆਨ ਕਿਤੇ ਬਿਆਨ ਨਾ ਰਹਿ ਜਾਣ। ਦੇਖਦੇ ਹਾਂ ਹੁਣ ਸੁਖਬੀਰ ਸਿੰਘ ਬਾਦਲ ਦਾ ਵੀ ਕੋਈ ਬਿਆਨ ਆਉਂਦਾ ਹੈ ਜਾਂ ਕਿ ਫਿਰ ਉਹ ਛੱਡ ਦੇਗਾ। ਨਹੀਂ, ਪਰ ਲੱਗਦਾ ਨਹੀਂ, ਕਿਉਂਕਿ ਸੁਖਬੀਰ ਸਿੰਘ ਬਾਦਲ ਪੱਟੂ ਹੈ ਤਾਂ ਬੜਾ ਘੈਂਟ ਹੈ, ਜਦੋਂ ਜਵਾਬ ਦਿੰਦਾ ਕੋਈ ਮੁੜਮਾ ਹੀ ਦਿੰਦਾ। ਸੋ ਦੋਸਤੋ, ਇਹ ਤਰਨ ਤਾਰਨ ਚੋਣਾਂ ਹੋਣ ਤੋਂ ਬਾਅਦ ਸਿਆਸੀ ਬਿਆਨਬਾਜ਼ੀਆਂ ਹਲੇ ਵੀ ਜਾਰੀ ਨੇ।